ਗੱਡੀ ਬੜੀ ਪਿਆਰੀ ਏ। ਆ ਪਿੱਛੋਂ ਅੱਗ ਛੱਡਦੀ ਏ ਜੀ ਗੱਡੀ।
ਓਕੇ ਜੀ।
ਆਹ ਫਲੋ ਛੱਡਦਾ ਜੀ ਔਰ ਸਪੀਡ ਐਡੀ ਜ਼ਬਰਦਸਤ ਇਹਦੀ।
ਅੱਛਾ ਜੀ।
ਇਹ ਵਾਲੀ ਗੱਡੀ ਆਪਣੀ ਨਾ ਫਰੰਟ ਕਾਰ ਹੈ ਜੀ।
ਓਕੇ ਵੀਰੇ।
ਫਰੰਟ ਕਾਰ ਹੈ। ਪਿੱਛੇ ਇਹਦਾ ਫੋਕਸ ਕਰੋ। ਹਾਂ, ਆਹ ਦੇਖੋ, ਆ ਪਿੱਛੋਂ ਦੀ ਪਾਣੀ ਦਾ ਫਲੋ ਮਾਰ ਰਿਹਾ। ਬਹੁਤ ਵਧੀਆ ਗੱਡੀ ਏ। ਇਹ ਅਸੀਂ ਪ੍ਰਾਈਸ ਦੇਣ ਜਾਵਾਂਗੇ, ਅਨਬੀਟੇਬਲ ਪ੍ਰਾਈਸ ਰਹੇਗਾ। ਇੱਕ ਗਰਮੀਆਂ ਦੀਆਂ ਜਿਵੇਂ ਛੁੱਟੀਆਂ ਆਈਆਂ ਨੇ ਨਾ, ਬੱਚੇ ਜਿਨ੍ਹਾਂ ਨੂੰ ਡਰਾਇੰਗ ਬਹੁਤ ਜ਼ਿਆਦਾ ਪਸੰਦ ਏ, ਇਹ ਵੀ ਜੀ ਅਸੀਂ ਪ੍ਰਾਈਸ ਦੇਣ ਜਾ ਰਹੇ ਹਾਂ, ਅਨਬੀਟੇਬਲ ਪ੍ਰਾਈਸ ਰਹੇਗਾ ਗਰੰਟੀ ਦੇ ਨਾਲ।
ਹਾਂਜੀ।
ਤੁਹਾਨੂੰ ਜੇ ਕੋਈ ਇਹ ਪ੍ਰਾਈਸ ਵਿੱਚ ਕਿੱਟ ਦੇ ਦੇਗਾ, ਅਸੀਂ ਉਹਨੂੰ ਇਹ ਫ੍ਰੀ ਕਿੱਟ ਦੇ ਦਾਂਗੇ ਜੀ।
ਓਕੇ ਵੀਰੇ।
145 ਪੀਸਾਂ ਦਾ ਸੈੱਟ ਹੈ ਜੀ ਇਹ ਕਿੱਟ ਦਾ। ਆਹ ਦੇਖੋ, ਐਦਾਂ ਟੈਚੀ ਖੁੱਲ ਜਾਂਦਾ ਪੂਰਾ, ਸਿਰਫ ਔਰ ਸਿਰਫ 850 ਰੁਪਏ ਦੇ ਵਿੱਚ।
ਹਾਂਜੀ। ਓਕੇ।
ਆਹ ਦੇਖੋ, ਆਹ ਸਾਰੀ ਡਰਾਇੰਗ ਕਿੱਟ ਪੂਰੀ ਮਿਲੇਗੀ ਉਹਨਾਂ ਨੂੰ। ਆਹ ਬਰੱਸ਼ ਹੋ ਗਏ, ਆਹ ਪਾਣੀ ਵਾਲੇ ਰੰਗ ਘੋਲਣ ਲਈ, ਇੱਧਰ ਪਲਾਸਟਿਕ ਕਲਰ ਆ ਗਏ, ਆਹ ਵਾਟਰ ਕਲਰ ਆ ਗਏ, ਆਹ ਸਕੈਚ ਆ ਗਏ, ਆਹ ਸਾਰੀ ਪੂਰੀ ਸੈੱਟ ਬਣਿਆ ਹੋਇਆ ਜੀ।
ਓਕੇ ਵੀਰੇ।
ਉਸ ਤੋਂ ਬਾਅਦ ਆਹ ਦੇਖੋ, ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਜੀ, ਸ਼ੇਕਰ।
ਹਾਂਜੀ।
ਆਹ ਸ਼ੇਕਰ, ਇਹ ਨਾਲ ਹੈ ਮੱਗ ਮਿਲੇਗਾ।
ਓਕੇ ਜੀ।
ਇਹਦੇ ਵਿੱਚ ਕੁਝ ਵੀ ਆਪਣਾ ਸ਼ੇਕ ਕਰੋ, ਬਨਾਨਾ ਸ਼ੇਕ, ਮੈਂਗੋ ਸ਼ੇਕ, ਜੋ ਮਰਜ਼ੀ ਬਣਾਓ।
ਓਕੇ ਜੀ।
ਬਣਾ ਕੇ ਇਹਨੂੰ ਵੀ ਅਸੀਂ ਗਲਾਸ ਬਣਾ ਸਕਦੇ ਹਾਂ। ਇਦਾਂ ਹੀ ਗਲਾਸ ਬਣ ਜਾਏਗਾ ਇਹ ਵਾਲਾ, ਤੇ ਇਹ ਵੀ ਇੱਕ ਗਲਾਸ ਨਾਲ ਫ੍ਰੀ ਮਿਲੇਗਾ। ਇਹ ਸ਼ੇਕਰ ਆਪਣੇ ਕੋਲ 450 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਓਕੇ। ਓਕੇ ਵੀਰੇ।
ਆ ਪੱਖੇ ਆਪਣੇ ਕੋਲ ਆ ਗਏ ਹੋਏ ਨੇ ਜੀ, ਜਿਹੜੇ ਕਿ 150 ਰੁਪਏ ਤੋਂ ਸ਼ੁਰੂ ਹੋ ਜਾਣਗੇ ਪੱਖੇ। ਆਹ ਦੇਖੋ, ਪਿੱਛੇ ਵੀ ਤੁਸੀਂ ਵੀਡੀਓ ਪਾਈ ਸੀ, ਬਹੁਤ ਅੱਛਾ ਰਿਸਪੌਂਸ ਮਿਲਿਆ ਸੀ ਜੀ। ਇਹ ਕੂਲਿੰਗ ਵਾਲੇ ਆਪਣੇ ਕੋਲ ਬਹੁਤ ਵਧੀਆ ਫੈਨ ਆ ਗਏ ਹੋਏ ਨੇ।
ਹਾਂਜੀ ਵੀਰੇ।
ਇੱਕ ਆਹ ਹੈ ਜੀ ਫੈਨ।
ਕਿੰਨੇ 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 ਦੇ ਨੇ ਇਹ?
ਇਹ ਵੀ ਜੀ 150 ਰੁਪਏ ਤੋਂ ਸ਼ੁਰੂ ਹੋਏ, 150 ਆ ਗਿਆ, ਉਸ ਤੋਂ ਬਾਅਦ 300, 350, 550, ਸਾਰੇ ਚਾਰਜਿੰਗ ਵਾਲੇ ਫੈਨ ਨੇ ਜੀ। ਸਪੀਡ ਬਹੁਤ ਅੱਛੀ ਹੈ ਇਹਨਾਂ ਦੀ।
ਓਕੇ ਵੀਰੇ।
ਸਿੱਪਰ ਆ ਗਿਆ ਇੱਕ, ਤਿੰਨ ਪੀਸ ਦਾ ਸੈੱਟ ਵਾਲਾ ਸਿੱਪਰ ਲੈ ਕੇ ਆਏ ਆ ਜੀ। ਇਹ 450 ਰੁਪਏ ਦਾ ਸੈੱਟ ਹੈ ਭਾਜੀ।
ਓਕੇ।
ਇਹਦੇ ਵਿੱਚ ਤੁਹਾਨੂੰ ਇੱਕ ਆਹ ਸੈੱਟ ਮਿਲੇਗਾ, ਇੱਕ ਆਹ ਬੋਟਲ ਮਿਲੇਗੀ, ਇਹਦੇ ਵਿੱਚ ਇੱਕ ਹੋਰ ਬੋਟਲ ਹੈ ਜੀ।
ਓਕੇ।
ਇਦਾਂ ਦੀ ਆਪਣੇ ਕੋਲ ਬਹੁਤ ਵੈਰਾਈਟੀਆਂ ਆਈਆਂ ਨੇ। ਅੱਜ ਤੁਹਾਨੂੰ ਅੱਗੇ ਦਿਖਾਉਣ ਜਾ ਰਹੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਜੀ field Ganj ਲੁਧਿਆਣੇ ਕੋ ਨੀਅਰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ। ਇਲੈਕਟ੍ਰੋਨਿਕ ਦਾ ਸਮਾਨ ਦਿਖਾਉਣਾ ਤੁਹਾਨੂੰ ਅੱਜ। ਬਾਈ ਕੋਲ ਨਵਾਂ ਆਇਆ, ਪਹਿਲਾਂ ਵੀ ਵੀਡੀਓ ਪਾਉਂਦੇ ਹੁੰਦੇ ਆ ਤੇ ਬਹੁਤ ਘੈਂਟ ਘੈਂਟ ਆਈਟਮਾਂ ਆਈਆਂ ਨੇ। ਵੀਡੀਓ ਨਾਲ ਬਣੇ ਰਹੋ। ਆ ਜੀ, ਰੇਟ ਵੀ ਬਾਈ ਦੇ ਬਹੁਤ ਸਹੀ ਹੁੰਦੇ ਆ। ਘੈਂਟ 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 ਆਈਟਮਾਂ ਹੁੰਦੀਆਂ ਨੇ। ਓਕੇ।
ਇੱਕ ਹੈ ਬੱਚਿਆਂ ਲਈ ਨਾ ਬਹੁਤ ਪਿਆਰਾ ਸ਼ੇਕਰ ਲੈ ਕੇ ਆਏ ਆ ਜੀ, ਸਿੱਪਰ ਲੈ ਕੇ ਆਏ ਆ, ਸੌਰੀ। ਇਹ ਸਿੱਪਰ ਇਹ ਜਿਹੜੇ ਬੱਚੇ ਜਿੱਦ ਕਰਦੇ ਨੇ, ਕੁਝ ਖਾਂਦੇ ਨੇ ਪੀਂਦੇ ਨੇ, ਬੱਚਿਆਂ ਨੂੰ ਆਪਣਾ ਵਧੀਆ ਠੰਡਾ ਦੁੱਧ ਪਾ ਕੇ ਦਿਓ ਇਹਦੇ ਵਿੱਚ।
ਓਕੇ। ਹਾਂਜੀ।
ਆਹ ਤੁਹਾਨੂੰ ਨਾਲ ਆਹ ਸਟ੍ਰੋਕ ਮਿਲੇਗੀ। 150 ਰੁਪਏ ਦਾ ਸਿੱਪਰ ਹੈ ਜੀ, ਬਹੁਤ ਪਿਆਰਾ ਸਿੱਪਰ ਹੈ, ਕੱਚ ਦੇ ਵਿੱਚ ਸਿੱਪਰ ਹੈ ਜੀ।
ਓਕੇ
ਉਹ ਬੱਚੇ ਖੁਸ਼ ਹੋ ਕੇ ਪੀਣਗੇ ਵੀ ਤੇ ਨਾਲ ਆਪਣਾ ਇੰਜੋਏ ਵੀ ਕਰਨਗੇ ਜੀ।
ਓਕੇ ਵੀਰੇ। ਹਾਂਜੀ ਹਾਂਜੀ।
ਆਹ ਸਿੱਪਰ ਆ ਗਿਆ ਇੱਕ, ਤਿੰਨ ਪੀਸ ਦਾ ਸੈੱਟ ਵਾਲਾ ਸਿੱਪਰ ਲੈ ਕੇ ਆਏ ਆ ਜੀ। ਇਹ 450 ਰੁਪਏ ਦਾ ਸੈੱਟ ਹੈ ਭਾਜੀ।
ਓਕੇ।
ਇਹਦੇ ਵਿੱਚ ਤੁਹਾਨੂੰ ਇੱਕ ਆਹ ਸੈੱਟ ਮਿਲੇਗਾ, ਇੱਕ ਆਹ ਬੋਟਲ ਮਿਲੇਗੀ, ਇਹਦੇ ਵਿੱਚ ਇੱਕ ਹੋਰ ਬੋਟਲ ਹੈ ਜੀ।
ਓਕੇ।
ਇਦਾਂ ਦੀ ਆਪਣੇ ਕੋਲ ਬਹੁਤ ਵੈਰਾਈਟੀਆਂ ਆਈਆਂ ਨੇ। ਅੱਜ ਤੁਹਾਨੂੰ ਅੱਗੇ ਦਿਖਾਉਣ ਜਾ ਰਹੇ ਹਾਂ। ਆਹ ਇੱਕ ਗਰਮੀਆਂ ਦੀਆਂ ਜਿਵੇਂ ਛੁੱਟੀਆਂ ਆਈਆਂ ਨੇ ਨਾ, ਬੱਚੇ ਜਿਨ੍ਹਾਂ ਨੂੰ ਡਰਾਇੰਗ ਬਹੁਤ ਜ਼ਿਆਦਾ ਪਸੰਦ ਏ, ਇਹ ਵੀ ਜੀ ਅਸੀਂ ਪ੍ਰਾਈਸ ਦੇਣ ਜਾ ਰਹੇ ਹਾਂ, ਅਨਬੀਟੇਬਲ ਪ੍ਰਾਈਸ ਰਹੇਗਾ ਗਰੰਟੀ ਦੇ ਨਾਲ।
ਹਾਂਜੀ।
ਤੁਹਾਨੂੰ ਜੇ ਕੋਈ ਇਹ ਪ੍ਰਾਈਸ ਵਿੱਚ ਕਿੱਟ ਦੇ ਦੇਗਾ, ਅਸੀਂ ਉਹਨੂੰ ਇਹ ਫ੍ਰੀ ਕਿੱਟ ਦੇ ਦਾਂਗੇ ਜੀ।
ਓਕੇ ਵੀਰੇ।
145 ਪੀਸਾਂ ਦਾ ਸੈੱਟ ਹੈ ਜੀ ਇਹ ਕਿੱਟ ਦਾ। ਆਹ ਦੇਖੋ, ਐਦਾਂ ਟੈਚੀ ਖੁੱਲ ਜਾਂਦਾ ਪੂਰਾ, ਸਿਰਫ ਔਰ ਸਿਰਫ 850 ਰੁਪਏ ਦੇ ਵਿੱਚ।
ਹਾਂਜੀ। ਓਕੇ।
ਆਹ ਦੇਖੋ, ਆਹ ਸਾਰੀ ਡਰਾਇੰਗ ਕਿੱਟ ਪੂਰੀ ਮਿਲੇਗੀ ਉਹਨਾਂ ਨੂੰ। ਆਹ ਬਰੱਸ਼ ਹੋ ਗਏ, ਆਹ ਪਾਣੀ ਵਾਲੇ ਰੰਗ ਘੋਲਣ ਲਈ, ਇੱਧਰ ਪਲਾਸਟਿਕ ਕਲਰ ਆ ਗਏ, ਆਹ ਵਾਟਰ ਕਲਰ ਆ ਗਏ, ਆਹ ਸਕੈਚ ਆ ਗਏ, ਆਹ ਸਾਰੀ ਪੂਰੀ ਸੈੱਟ ਬਣਿਆ ਹੋਇਆ ਜੀ।
ਓਕੇ ਵੀਰੇ। ਇਹ ਕਿੰਨੇ ਦੀ ਆ? 850 ਦੀ?
145 ਰੁਪਏ ਦਾ, 145 ਪੀਸਾਂ ਦਾ ਸੈੱਟ ਹੈ ਭਾਜੀ 850 ਰੁਪਏ ਦੇ ਵਿੱਚ।
ਓਕੇ ਵੀਰੇ।
ਇਹ ਪੂਰਾ ਅਟੈਚੀ ਅਸੀਂ ਦਵਾਂਗੇ ਜੀ।
ਓਕੇ ਬਾਈ।
ਫਿਰ ਉਸ ਤੋਂ ਬਾਅਦ ਆ ਪੱਖੇ ਆਪਣੇ ਕੋਲ ਆ ਗਏ ਹੋਏ ਨੇ ਜੀ, ਜਿਹੜੇ ਕਿ 150 ਰੁਪਏ ਤੋਂ ਸ਼ੁਰੂ ਹੋ ਜਾਣਗੇ ਪੱਖੇ। ਆਹ ਦੇਖੋ, ਪਿੱਛੇ ਵੀ ਤੁਸੀਂ ਵੀਡੀਓ ਪਾਈ ਸੀ, ਬਹੁਤ ਅੱਛਾ ਰਿਸਪੌਂਸ ਮਿਲਿਆ ਸੀ ਜੀ। ਇਹ ਕੂਲਿੰਗ ਵਾਲੇ ਆਪਣੇ ਕੋਲ ਬਹੁਤ ਵਧੀਆ ਫੈਨ ਆ ਗਏ ਹੋਏ ਨੇ।
ਹਾਂਜੀ ਵੀਰੇ।
ਇੱਕ ਆਹ ਹੈ ਜੀ ਫੈਨ, ਇਹ ਵੀ ਜੀ 150 ਰੁਪਏ ਤੋਂ ਸ਼ੁਰੂ ਹੋਏ, 150 ਆ ਗਿਆ, ਉਸ ਤੋਂ ਬਾਅਦ 300, 350, 550, ਸਾਰੇ ਚਾਰਜਿੰਗ ਵਾਲੇ ਫੈਨ ਨੇ ਜੀ।
ਕਿੰਨੇ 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 ਦੇ ਨੇ ਇਹ?
ਸਪੀਡ ਬਹੁਤ ਅੱਛੀ ਹੈ ਇਹਨਾਂ ਦੀ।
ਓਕੇ ਵੀਰੇ। ਓਕੇ ਵੀਰੇ।
ਤੇ ਉਸ ਤੋਂ ਬਾਅਦ ਇੱਕ ਆਹ ਫੈਨ ਆਇਆ ਜੀ, ਜਿਹੜੇ ਗੱਡੀਆਂ ਵਿੱਚ ਮੇਰੇ ਵੀਰ ਜਿਨ੍ਹਾਂ ਨੂੰ ਗਰਮੀ ਲੱਗਦੀ ਹੈ ਨਾ, ਜਿਹੜੇ ਬਲੈਰੋ ਕੈਂਪਰ ਵਗੈਰਾ ਚਲਾਉਂਦੇ ਨੇ, ਉਹਨਾਂ ਵਾਸਤੇ ਇੱਕ ਫੈਨ ਲੈ ਕੇ ਆਏ ਆ ਭਾਜੀ। ਸਪੀਡ ਬਹੁਤ ਅੱਛੀ ਹੈ ਇਹਦੀ।
ਹਾਂਜੀ।
ਇਹਦਾ ਗਰੰਟੀ ਦੇ ਨਾਲ 4 ਘੰਟੇ ਬੈਟਰੀ ਬੈਕਅਪ ਰਹੇਗਾ ਜੀ। ਇੱਕ ਵਾਰੀ ਚਾਰਜਰ ਕਰਨਾ।
ਓਕੇ।
ਆਹ ਸਪੀਡ ਚੈੱਕ ਕਰੋ, ਹਾਂ, ਸਪੀਡ ਬਹੁਤ ਤੇਜ਼ ਹੈ ਇਹਦੀ।
ਓਕੇ ਵੀਰੇ।
ਇਹ ਫੈਨ ਸਾਡੇ ਕੋਲ ਮਿਲ ਜਾਣਗੇ। ਇਹ ਸਾਰੇ ਜਿੰਨੇ ਵੀ ਛੋਟੇ ਛੋਟੇ ਫੈਨ ਨੇ ਨਾ ਆਪਣੇ ਕੋਲ, ਨੋਰਮਲੀ ਆਪਣੇ ਕੋਲ 450, 550, ਉਸ ਤੋਂ ਬਾਅਦ 1250 ਬਰਸ਼ਲੈਸ ਮੋਟਰ ਦੇ ਵਿੱਚ ਆ ਜਾਏਗਾ ਜੀ।
ਹਾਂਜੀ।
ਇੱਕ ਆਹ ਆਪਣੇ ਕੋਲ ਫੈਨ ਆਇਆ ਹੋਇਆ, ਇਹ ਵੀ ਸਵਿੰਗ ਕਰਦਾ ਜੀ। ਇਹ ਆਪਣੇ ਕੋਲ 950 ਰੁਪਏ ਦਾ ਮਿਲ ਜਾਏਗਾ।
ਓਕੇ।
ਆ ਸਟਾਕ ਆਪਣਾ ਆਪਣੇ ਕੋਲ ਸਾਰਾ ਆ ਗਿਆ ਹੋਇਆ।
ਓਕੇ ਵੀਰੇ।
ਇੱਕ ਬੱਚਿਆਂ ਵਾਸਤੇ ਨਾ ਅਸੀਂ ਗੱਡੀ ਲੈ ਕੇ ਆਏ ਆ ਤੇਜੀ ਭਾਜੀ, ਆਹ ਦੇਖੋ, ਗੱਡੀ ਬੜੀ ਪਿਆਰੀ ਏ। ਆਹ ਪਿੱਛੋਂ ਅੱਗ ਛੱਡਦੀ ਏ ਜੀ ਗੱਡੀ, ਆਹ ਫਲੋ ਛੱਡਦਾ ਜੀ, ਔਰ ਸਪੀਡ ਐਡੀ ਜ਼ਬਰਦਸਤ ਇਹਦੀ।
ਓਕੇ ਜੀ। ਅੱਛਾ ਜੀ।
ਇਹ ਵਾਲੀ ਗੱਡੀ ਆਪਣੀ ਨਾ ਫਰੰਟ ਕਾਰ ਹੈ ਜੀ, ਫਰੰਟ ਕਾਰ ਹੈ।
ਓਕੇ ਵੀਰੇ।
ਆ ਪਿੱਛੇ ਇਹਦਾ ਫੋਕਸ ਕਰੋ। ਹਾਂ, ਆਹ ਦੇਖੋ, ਆ ਪਿੱਛੋਂ ਦੀ ਪਾਣੀ ਦਾ ਫਲੋ ਮਾਰ ਰਿਹਾ। ਬਹੁਤ ਵਧੀਆ ਗੱਡੀ ਏ। ਇਹ ਅਸੀਂ ਪ੍ਰਾਈਸ ਦੇਣ ਜਾਵਾਂਗੇ, ਅਨਬੀਟੇਬਲ ਪ੍ਰਾਈਸ ਰਹੇਗਾ, ਸਿਰਫ ਔਰ ਸਿਰਫ 1050 ਰੁਪਏ ਦੇ ਵਿੱਚ, ਤੇ ਚਾਰਜਰ ਵਾਲੀ ਕਾਰ ਰਹੇਗੀ ਜੀ।
ਓਕੇ ਵੀਰੇ। ਕਿੰਨੇ ਕੀ ਹਿਸਾਬ ਕਿਤਾਬ?
1050 ਰੁਪਏ ਦੀ ਚਾਰਜਰ ਕਰਨੀ ਏ। ਇਹਦਾ 8 ਘੰਟੇ ਲਗਾਤਾਰ ਬੈਟਰੀ ਬੈਕਅਪ ਹੈ ਜੀ।
ਓਕੇ ਵੀਰੇ।
ਵਾਇਰਲੈਸ ਰਿਮੋਟ ਮਿਲੇਗਾ ਨਾਲ।
ਓਕੇ ਵੀਰੇ।
ਉਸ ਤੋਂ ਬਾਅਦ ਆਹ ਦੇਖੋ, ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਜੀ, ਸ਼ੇਕਰ।
ਹਾਂਜੀ।
ਆਹ ਸ਼ੇਕਰ, ਇਹ ਨਾਲ ਹੈ ਮੱਗ ਮਿਲੇਗਾ।
ਓਕੇ ਜੀ।
ਇਹਦੇ ਵਿੱਚ ਕੁਝ ਵੀ ਆਪਣਾ ਸ਼ੇਕ ਕਰੋ, ਬਨਾਨਾ ਸ਼ੇਕ, ਮੈਂਗੋ ਸ਼ੇਕ, ਜੋ ਮਰਜ਼ੀ ਬਣਾਓ।
ਓਕੇ ਜੀ।
ਬਣਾ ਕੇ ਇਹਨੂੰ ਵੀ ਅਸੀਂ ਗਲਾਸ ਬਣਾ ਸਕਦੇ ਹਾਂ, ਇਦਾਂ ਹੀ ਗਲਾਸ ਬਣ ਜਾਏਗਾ ਇਹ ਵਾਲਾ, ਤੇ ਇਹ ਵੀ ਇੱਕ ਗਲਾਸ ਨਾਲ ਫ੍ਰੀ ਮਿਲੇਗਾ। ਇਹ ਸ਼ੇਕਰ ਆਪਣੇ ਕੋਲ 450 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ।
ਓਕੇ। ਓਕੇ ਵੀਰੇ।